ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਅੱਜ ਇੱਥੇ ਆਉਣ ਵਾਸਤੇ ਤੇ ਜਿੱਦਾਂ ਕੀ ਡਾਕਟਰ ਮੋਦੇ ਨੇ ਦੱਸਿਆ ਕਿ ਬੋਟੇਸ ਹਸਪਤਾਲ ਇੱਕ ਛੋਟੀ ਜੀ ਪਹਿਲ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੀ ਮਲਟੀ ਸਪੈਸ਼ਲਟੀ ਕੇਅਰ ਹੈ ਹਾਈ ਐਂਡ ਕੇਅਰ ਹੈ ਉਹ ਅਸੀਂ ਕਿੱਦਾਂ ਲੋਕਾਂ ਤੱਕ ਨੇੜੇ ਨੇੜੇ ਪਹੁੰਚਾ ਸਕੀ ਤੇ ਇਸੇ ਅੰਦਰ ਜਿਹੜੇ ਡਾਇਰੈਕਸ਼ਨ ਸਾਡੀ ਇੱਕ ਛੋਟੀ ਜੀ ਪਹਿਲ ਕੀਤੀ ਅਸੀਂ ਕਿ ਕਿੱਦਾਂ ਅਸੀਂ ਆਪਣੇ ਸਟਾਕ ਸਪੈਸ਼ਲਿਸਟ ਨੂੰ ਤੱਕ ਲੋਕਾਂ ਲਈ ਲੈ ਦੇਂਦੇ ਖੰਡ ਵਿੱਚ ਲਈ ਕਿ ਸੇ ਉਧਾਰੀ ਐਮਸ ਹੋ ਸ਼ਾਇਦ ਨਾ ਜਾਣਾ ਹੋਵੇ ਤੇ ਇਸੇ ਚੀਜ਼ ਦੇ ਵਿੱਚ ਅਸੀਂ ਅੱਗੇ ਹੋਰ ਜੋ ਵੀ ਸਜੇਸ਼ਨ ਆਨਗੇ ਸਾਡੇ ਕੋਲ ਥੋਡੇ ਵੱਲੋਂ ਜਾਂ ਲੋਕਾਂ ਵੱਲੋਂ ਜਾਂ ਜਿਵੇਂ ਵੀ ਸਾਡਾ ਰਿਸਪੌਂਸ ਮਿਲੇਗਾ ਅਸੀਂ ਉਹਦੇ ਸੋਰਸਿੰਗ ਵੀ ਐਡ ਕਰਦੇ ਹਾਂ। ਧੰਨਵਾਦ। ਗੁੱਡ ਈਵਨਿੰਗ ਜੀ ਸਸ਼੍ਰੀ ਕਾਂਸਾਇਰ। ਸੋ ਬੀਸਿਕਲੀ ਜਿਵੇਂ ਡਾਕਟਰ ਪ੍ਰੋਇਟ ਦੇ ਡਾਕਟਰ ਉਹਦੇ ਪਹਿਲਾਂ ਤੋਂ ਕੀ ਕਰ ਚੁੱਕੇ ਹੈ। ਸੋ ਫੋਟੇਸ ਹਸਪੀਟਲ ਲੋ ਗਿਆ ਤਾਂ ਦੀ ਬੀਸਿਕਲੀ ਬਾਹਰੀ ਇਨੀਸ਼ੀਏਟਿਵ ਹੈ ਕਿ ਬੀਸਿਕਲੀ ਲੋਕਾਂ ਨੂੰ ਕਰਦੇ ਦੋ ਦੁਧਾਰਨਾ ਉਹ ਕਿਡੀ ਸਲੀਪ ਟ੍ਰੈਵਲ ਨਾ ਕਰਦੇ। ਹਫਤੇ ਦੇ ਹਰ ਦਿਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਨਾ ਕੋਈ ਸਪੈਸ਼ਲਿਟੀ ਦੇ ਡਾਕਟਰ करने अवेलेबल हूँ चंडीगढ़ हॉस्पिटल जो कि ब्लू रूम सो उधर जो कुछ स्पेशलिटीज़ ऐसी ऑलरेडी रन कर रहे हैं तो दो तो तीन स्पेशलिटीज़ ऐसी हो रहे हैं डॉक्टर अंजारे नेक्स्ट वीक तो ताकि लोगों को ओपीडी या इन्वेस्टिगेशंस ले तो भी आने ट्रेवल में थैंक यू सर एक मिनट सर किया किस मकसद नाला है तो क्या है ਅੱਜ ਦਾ ਸਾਡਾ ਇਹ ਪ੍ਰੈਸ ਕਾਨਫਰੰਸ ਰੱਖਣ ਦਾ ਮੋਟਿਵ ਇਹ ਹੈ ਕਿ ਜਿਕੇਸੀ ਖਨਾ ਦੇ ਵਿੱਚ ਅਸੀਂ ਜਿਹੜੀ ਕੁਆਲਟੀ ਸਪੈਸ਼ੈਲਟੀ ਉਪੜੀ ਲਾਂਚ ਕੀਤੀ ਹੈ ਉਹਨੂੰ ਅਸੀਂ ਐਕਸਪੈਂਡ ਕਰ ਰਹੇ ਹਾਂ ਉਸ ਵਿੱਚ ਨਵੀਂ ਸਪੈਸ਼ੈਲिटीज ਐਡ ਕਰ ਰਹੇ ਹਾਂ ਤਾਕਿ ਖੰਨਾ ਦਾ ਜਿਹੜਾ ਲੋਕਲ ਪਾਪੂਲੇਸ਼ਨ ਹੈ ਤੇ ਲੋਕਲ ਪੀਸ਼ੈਂਟਸ ਹੈ ਉਹਨਾਂ ਨੂੰ ਰੂਟੀਨ ਕਪੀਡਿਸ ਲਈ ਇਨਵੈਸਟੀਗੇਸ਼ਨ ਲਈ ਬਾਹਰ ਨੂੰ ਟ੍ਰੈਵਲ ਨਾ ਕਰਨਾ ਪਵੇ ਇਹਦੇ ਚ ਕਿ ਜਿਵੇਂ ਕਿ ਅਸੀਂ ਪਹਿਲਾਂ ਤੁਸੀਂ ਜੀਆਈ ਸਰਜਰੀ ਜਨਰਲ ਸਰਜਰੀ ਦੀ ਸਰਵਿਸਿਸ ਅਸੀਂ ਦੇ ਰਹੇ ਸੀ ਉਹਦੇ ਚ ਅਸੀਂ ਯੂਰੋਲੋਜੀ ਇੰਟਰਨਲ ਮੈਡੀਸਨ オਸਟੈਟਿਕਸ ਕਾਈਨੀ ਸਰਕੈਂਸਰ ਦੀ ਸਰਜਰੀਜ਼ ਯੂਰੋਲੋਜੀ ਤੇ ਹੁਣ ਅਗੇ ਨੇਫਰੋਲੋਜੀ ਦੀ ਜਿਹੜੀ ਹੈ ਦੀ ਕਿਡਨੀ ਦੀ ਸਰਵਿਸਿਸ ਉਹ ਵੀ ਅਸੀਂ ਉਰੇ ਐਡ ਕਰਨ ਜਾ ਰਹੇ ਹਾਂ ਤਾਕੀ ਲੋਕਾਂ ਨੂੰ ਰੂਟੀਨ ਪ੍ਰੋਬਲਮਸ ਲਈ ਜ਼ਿਆਦਾ ਟਰੈਵਲ ਨਾ ਕਰਨਾ ਪਵੇ ਤੇ ਸਾਡੀ ਕੋਸ਼ਿਸ਼ ਹੈ ਕਿ ਜੀ ਅਸੀਂ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਸੁਪਰ ਸਪੈਸ਼ਲਿਸਟ ਡਾਕਟਰਸ ਵੀ ਨੇ ਉਹਨਾਂ ਨੂੰ ਵੀ ਅਸੀਂ ਲੋਕਾਂ ਦੇ ਨੇੜੇ ਲਿਆ ਸਕੀਏ ਤਾਂ ਕਿ ਕਈ ਵਾਰੀ ਪ੍ਰੋਬਲ ਜਿਹੜੀ ਪੇਸ਼ੈਂਟਸ ਐ ਕਿ ਪ੍ਰੋਬਲਮਸ ਨੂੰ ਡਿਲੇ ਕਰ ਦਿੰਦੇ ਨੇ ਕਿਉਂਕਿ ਅਬ ਸਪੈਸ਼ਲਿਸਟ ਅਵੇਲੇਬਲ ਨਹੀਂ ਹੁੰਦੇ ਜਾਂ ਲੋਕਾਂ ਦੇ ਵਿੱਚ ਅਵੇਅਰਨੈਸ ਨਹੀਂ ਹੁੰਦੀ ਕਿ ਸਾਨੂੰ ਪ੍ਰੋਬਲਮ ਲਈ ਕਿਹੜੇ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈ ਇਹ ਉਹ ਡਿਲੇ ਕਰ ਦਿੰਦੇ ਜਿਹਦੇ ਕਰਕੇ ਕੀ ਬਿਮਾਰੀਆਂ ਵੱਧ ਜਾਂਦੀਆਂ ਨੇ ਤੇ ਫਿਰ ਉਹਦੇ 'ਚ ਖਰਚਾ ਵੀ ਜ਼ਿਆਦਾ ਹੁੰਦਾ ਹੈ ਤੇ ਕੰਪਲਿਕੀਸ਼ਨ ਵੀ ਜ਼ਿਆ اپنی ڈاکٹرز ਨੂੰ ਲੈ ਕੇ ਆਈਏ ਜ਼ਿਆਦਾ ਅਵੇਅਰਨੈਸ ਕ੍ਰੀਏਟ ਕਰ ਸਕੀਏ ਪ੍ਰੀਵੈਂਸ਼ਨਲ ਵੱਲ ਜ਼ਿਆਦਾ ਧਿਆਨ ਫੋਕਸ ਹੈ ਉਹ ਰਹੇਗਾ ਤਾਂ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਸੀਂ ਚੰਗਰੂ ਕਰ ਸਕੀਏ ਕਿਹੜੇ ਕਿਹੜੇ ਡਾਕਟਰ ਇਹ ਰਹੇ ਹੈ ਇਸ ਟਾਈਮ ਸੈਟਿੰਗ ਦੇ ਉੱਪਰ پوری ਜਨਤਾ ਦੇ ਵਿੱਚ ਅਹ ਜੁੜਾ ਅੰਮ੍ਰਿਤਪੁਰ ਵਿਦਿਆਨੇ ਸਾਡੇ ਦੋ ਹਸਪਤਾਲ ਨੇ ਫੋਟੋਸ ਹਸਪਤਲ ਚੰਡੀਗੜ੍ਹ ਰੋਡ ਤੇ ਇੱਕ ਨਵਾਂ ਅਸੀਂ ਹਸਪਤਾਲ ਪਿਛਲੇ ਸਾਲ ਖੁੱਲਿਆ ਚੰਡੀਗੜ੍ਹ ਰੋਡ ਮੌਨ ਰੋਡ ਤੇ ਉਹਦੇ ਅਸੀਂ ਸਾਰੀ ਸਰਵਿਸਿਜ਼ ਦਿੰਦੇ ਆ ਚਾਹੇ ਉਹ ਮੈਡੀਸਨ ਦੀਆਂ ਹੋਣ ਓਨਕੋਲੋਜੀ ਦੀਆਂ ਹੋਣ ਕੈਂਸਰ ਦੀਆਂ ਹੋਣ ਆਬਸ ਗਾਇਨੀ ਦੀਆਂ ਹੋਣ ਸ ਸੂਪਰ ਸਪੈਸ਼ਲਿਸਟਸ ਸਾਡੇ ਕੋਲ अवेलेबल ਨੇ 17 ਦੀ ਲੇਟੈਸਟ ਟੈਕਨੋਲੋਜੀ ਸਾਡੇ ਕੋਲ अवेलेबल ਹੈ ਅਸੀਂ ਜਿਹੜਾ ਕਿ ਅਸੀਂ ਫੂਟੇ ਹਸਪੀਟਲ ਪਹਿਲਾ ਹਸਪੀਟਲ ਜਿਹੜਾ ਕਿ ਰੋਟਾ ਪ੍ਰੂ ਜਿਹੜਾ ਹੈਗਾ ਕਿ ਜਿਹੜੀ ਕਾਰਡੀਓਲੋਜੀ ਚ ਜਿਹੜੇ ਕੰਪਲੈਕਸ ਕੇਸਸ ਹੁੰਦੇ ਹੋਣਾ ਚੂਸ ਹੁੰਦਾ ਹੈ ਐਸੀ ਤਰ੍ਹਾਂ ਹੀ ਅਸੀਂ ਗੈਸਟਰੋਐਂਟਰੋਲੋਜੀ ਚ ਵੀ ਅਸੀਂ ਲੇਟੈਸਟ ਟੈਕਨੋਲੋਜੀ ਵੀ ਆਂਦੀ ਸੀਗੀ ਜਿਹੜੀ ਤਾਂ ਕਿ ਲੋਕਾਂ ਨੂੰ ਜ਼ਿਆਦਾ ਬੈਨੀਫਿਟ ਹੋ ਸਕੇ ਹੁਣ ਇਸੇ ਚੀਜ਼ ਨੂੰ ਅਸੀਂ ਅੱਕੇ ਹੁਣ ਖੰਨੇ ਤੱਕ ਲੈ ਕੇ ਆਏ ਹਾਂ ਉਹਦੇ ਚ ਕੀ ਜਨਰਲ ਸਰਜਰੀ ਜੀਆਈ ਸਰਜਰੀ ਨਿਊਰੋਲੋਜੀ ਆਬਸਟੈਟਿਕਸ ਤੇ ਇੰਟਰਨਲ ਮੈਡੀਸਿਨਸ ਆ ਡਾਕਟਰ ਪਿਊਸ਼ ਸਾਡੇ ਨਾਲ ਨੇ ਅੱਜ ਇੱਥੇ ਤੋਂ ਇਲਾਵਾ ਅਸੀਂ ਡੈਫਰੋਲੋਜੀ ਜਿਹੜੀ ਕਿਡਨੀ ਦੀ ਪ੍ਰੋਬਲਮਸ ਆ ਉਹਦੇ ਵਾਸਤੇ ਵੀ ਅਸੀਂ ਡਾਕਟਰ ਇੱਥੇ ਇਨੀਸ਼ੀਏਟ ਕਰ ਰਹੇ ਹਾਂ ਇਸ ਤੋਂ ਇਲਾਵਾ ਸਾਡੇ ਸਰਜਿਕਲ ਓਨਕੋਲੋਜਿਸਟ ਡਾਕਟਰ ਅਨਿਸ਼ ਪਾਟਿਆ ਉਹ ਵੀ ਇੱਥੇ ਆਉਂਦੇ ਨੇ ਰੈਗੂਲਰਲੀ ਜਿਹੜੇ ਕਿ ਜਿਹੜੇ ਲੋਕਾਂ ਨੂੰ ਕੋਈ ਰਸੌਲੀ ਦੀ ਪ੍ਰੋਬਲਮ ਹੈ ਜਾਂ ਕੈਂਸਰ ਦੀ ਪ੍ਰੋਬਲਮ ਹੈ ਉਹ ਸਰਵਿਸਿਸ ਵੀ ਇੱਥੇ ਲੋਕਲੀ ਪ੍ਰੋਵਾਈਡ ਕਰਦੇ ਸਰ ਕੋਈ ਸਮਾਂ ਵੀ ਹੈ ਫਿਕਸ ਕੋਈ ਡਾਕਟਰ ਜਿਹੜੇ ਵੈਟ ਦੇ ਨੇ ਉਹਨਾਂ ਦਾ ਵੀ ਜੀ ਬਿਲਕੁਲ ਇਹਨਾਂ ਦਾ ਸ਼ਡਿਊਲ ਜਿਹੜਾ ਹੈਗਾ ਕਿ ਡਾਕਟਰ ਦਾ ਬਿਲਕੁਲ ਫਿਕ ਵੀ ਇੱਥੇ ਦੇਖੋ ਇਹ ਕੇਵਲ OPD ਸੈਂਟਰ ਹੈ ਸਾਡਾ ਇਸ ਇੱਥੇ ਜਿਹੜੀ ਕਿ OPD ਸਰਵਿਸ ਜਿੱਦਾਂ ਹੁਣ ਪੇਸ਼ੈਂਟ ਨੂੰ OPD ਲਈ ਲੁਧਿਆਣਾ ਜਾਣਾ ਪੈਂਦਾ ਸੀ ਪਹਿਲਾਂ ਦਿਖਾਣ ਲਈ ਜਾਣਾ ਪੈਂਦਾ ਸੀ ਪਹਿਲੇ ਸਿਰਫ ਟੈਸਟ ਕਰਾਣ ਲਈ ਜਾਣਾ ਪੈਂਦਾ ਸੀ ਉਹ ਸਰਵਿਸਿਸ ਲੋਕਲੀ ਅਵੇਲੇਬਲ ਹੋ ਗਈਆਂ ਅਰੇ ਹਸਪੀਟਲ ਹੈ ਕਿਹੜੀ ਜਗ੍ਹਾ ਦੇਖੋ ਜਿਹੜੀ ਸਰਜਰੀ ਹੋਣੀ ਹੈ ਜਾਂ ਆਪਰੇਸ਼ਨ ਹੋਣਾ ਹੈ ਜਾਂ ਐਡਮਿਸ਼ਨ ਹੋਣੀ ਹੈ ਉਹ ਤਾਂ ਦੇਖੋ ਸਾਨੂੰ ਮੇਨ ਹਸਪੀਟਲ 'ਚ ਹੀ ਕਰਨਾ ਪੈਗਾ ਕਿਉਂਕਿ ਉਹ ਫੁੱਲ ਪਲੇਸ ਹਸਪੀਟਲ ਚਾਹੀਦਾ ਤੁਹਾਨੂੰ ਫੁੱਲ ਟੀਮ ਚਾਹੀਦੀ ਹੈ ਨਰਸਿੰਗ ਕੇਅਰ ਚਾਹੀਦੀ ਹੈ ਸਾਰਾ ਕੁਝ ਚਾਹੀਦਾ ਕੰਨਾਂ ਦੇ ਕਿਹੜੀ ਜਗ੍ਹਾ ਤੇ ਹੈ ਇਹ ਇਹ ਉਹ ਉਪਡੀ ਪੀਸ ਜੀ ਬਹੁਤ ਨੋਟੇਬਲ ਰੱਖੀਏ ਤੇ ਮੈਂ ਡਾਕਟਰ ਸਾਹਿਬ ਨੂੰ ਰਿਕੁਐਸਟ ਕਰੂੰਗਾ ਕਿ ਡਾਕਟਰ ਫਰਮ ਉਹ ਉਪਡੀ ਬਾਰੇ ਵਸ ਥੋੜੀ ਜਿਹੀ ਹੋਰ ਜਾਣਕਾਰੀ ਸਰ ਜਿਵੇਂ ਖੰਨੇ ਦੇ ਵਿੱਚ ਜੇ ਕੋਈ ਐਸੇ ਕੈਂਪ ਲਗਾਏ ਜਾਣਾ ਤੁਹਾਡੇ ਜਿਹੜੀ ਹੈ ਫੌੜੀ ਵੱਲੋਂ ਉਹਦੇ ਨਾਲ ਜ਼ਿਆਦਾ ਪਬਲਿਸਿਟੀ ਜੇਦੀ ਹੈ ਮਿਲ ਸਕਦੀ ਹੈ ਤੇ ਪੇਸ਼ੰ ਨੂੰ ਮਿਲਦਾ ਹੈ ਆਸਾਨੀ ਹੋ ਸਕਦੀ ਹੈ ਕੋਈ ਇਸੇ ਵੀ ਥੋੜਾ ਹੈ ਬਿਲਕੁਲ ਜ਼ਰੂਰ ਸਾਡਾ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਕਿ ਅਸੀਂ ਜ਼ਿਆਦਾ ਜ਼ਿਆਦਾ ਅਵੇਅਰਨੈਸ ਕੈਂਪਸ ਲਗਾਈਏ ਜਿੱਦ ਤੱਕ ਕਿ ਲੋਕਾਂ ਨੂੰ ਅਸੀਂ ਅਲਵਕਪ ਬਿਮਾਰੀਆਂ ਵਾਸਤੇ ਜ਼ਿਆਦਾ ਉਹਨਾਂ ਨੂੰ ਹਲਚਲ ਰੱਖ ਕਰ ਸਕੀਏ ਉਹਨਾਂ ਨੂੰ ਦੱਸ ਸਕੀਏ ਕਿ ਕਿ ਕਿਹੜੇ ਕਿਹੜੇ ਲੱਛਣ ਹੁੰਦੇ ਨੇ ਕਿ ਜਿੱਨਾਂ 'ਚ ਉਹਨਾਂ ਨੂੰ ਕੀ ਜਿਹੀ ਕਿ ਕਿਸੇ ਮੈਡੀਕਲ ਇੰਟਰਵੈਂਸ਼ਨ ਦੀ ਲੋੜ ਪੈਂਦੀ ਹੈ ਇਹ ਸਾਡੀ ਕੋਸ਼ਿਸ਼ ਜ਼ਰੂਰ ਰਹੇਗੀ ਕਿ ਜੀ ਨਾ ਕਿ ਉਹ ਖੰਨੇ ਦੇ ਵਿੱਚ ਬਲਕਿ ਆਸ-ਪਾਸ ਦੇ ਜਿਹੜੇ ਹੋਤੇ ਆਪਣੇ ਪਿੰਡ ਦੇ ਆਸ-ਪਾਸ ਦੇ ਏਰੀਆਜ਼ ਹੈਗੇ ਕਿੱਥੇ ਕਿ ਕਿ ਅਵੇਅਰਨੈਸ ਘੱਟ ਦੇ ਬੁਰੇ ਹਸਪਤਲ ਕੋਲ ਦੇ। देखो ਹਜੇ ਤਾਂ ਸਾਡੀ ਉਹ ਪਹਿਲੀ ਇਹ ਪਹਿਲ ਨੇ ਕਿ ਜਿਸੀ ओपीडी स्टार्ट ਕੀਤੀ ਹੈ ਤੇ ਫਿਊਚਰ ਤੇ ਜਿਸ ਤਰ੍ਹਾਂ ਦਾ ਰਿਸਪਾਂਸ ਆਉਂਦਾ ਉਸ ਦੇ ਹਿਸਾਬ ਨਾਲ ਅਸੀਂ ਕੀ ਵਧਾਂਗੇ ਪਰ ਸਾਡੀ ਉਮੀਦ ਕੋਸ਼ਿਸ਼ ਇਹ ਹੀ ਹੈ ਕਿ ਜੀ ਲੋਕਾਂ ਨੂੰ ਜਾਣੋ ਤੋਂ ਜ਼ਿਆਦਾ ਸੀ ਸਟਾ ਮੇਨ ਫੋਕਸ ਹੈ ਅਵੇਰਨੈਸ ਕਰਨਾ ਕਿ ਲੋਕਾਂ ਨੂੰ ਇਮੀਡੀਏਟ ਜਿਹੜੀ ਕੇਅਰ ਹੈ ਉਹ ਇਮੀਡੀਏਟ ਪ੍ਰੋਵਾਈਡ ਕਰ। ਡਾਕਟਰ ਸਾਹਿਬ ਇਹ ਕਿਨ ਜਰੂਰਤਮੰਦ ਪੇਸ਼ੈਂਟ ਜਿਹਦਾ ਕੋਈ ਗਰੀਬ ਵੀ ਹੋ ਸਕਦਾ ਹੈ। ਫੋਟੀ ਦਾ ਨਾਮ ਸੁਣ ਕੇ ਅਗਲਾ ਘਬਰਾ ਜਾਂਦਾ ਹੈ। لیکن 40 ਤੋਂ کم کروانا ਜਾਂਦਾ ਮਤਲਬ ਇਲਾਜ ਕਰਵਾਉਣਾ ਜਾਂਦਾ ਉਹਦੇ ਵਾਸਤੇ ਵੀ ਕੋਲ ਕੋਲ ਕੁਝ फैसिलिटी ਜੀ ਬਿਲਕੁਲ ਸਾਡੇ ਕੋਲ ਹੈ ਜੀ ਜਿਵੇਂ ਕਿ ਸਾਡਾ ਚੰਡੀਗੜ੍ਹ ਹਸਪੀਟਲ ਉਹਦੇ ਨਾਲ ਉਹਨਾਂ ਦਾ ਟਾਇਪ ਹੈ ਤੇ ਕੋਈ ਪੇਸ਼ੀਂ ਜਿਹੜਾ ਇੱਥੇ ਦਖਾਂਦਾ ਹੈ ਤੇ ਜਿਹੜੇ ਥੋੜਾ ਜਿਹਾ ਅਫੋਰਡੇਬਿਲਟੀ ਦਾ ਕੋਈ ਇਸ਼ੂਸ ਦੇ ਉਹਦੇ ਵਾਸਤੇ ਜ਼ਰੂਰ ਸਾਡੇ ਕੋਲ ਸਹੂਲਤ ਹੁੰਦੀ ਹੈ ਕਿ ਜੇ ਉਸ ਪੇਸ਼ੀਂ ਨੂੰ ਜਿੰਨੀ ਵੀ ਅਸੀਂ ਮਦਦ ਕਰ ਸਕੀਏ ਉਹ ਜ਼ਰੂਰ ਅਸੀਂ ਕਰਦੇ ਹਾਂ ਚਾਹੇ ਉਹ ਡਿਸਕਾਊਂਟ ਦੇ ਤੌਰ ਤੇ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦੀ ਹੈਲਪ ਅਸੀਂ ਕਰਾ ਸਕੀਏ ਉਹ ਜ਼ਰੂਰ ਇਸ ਜਿਹੜੀ ਫੈਸਿਲਿਟੀ ਅਵੇਲੇਬਲ ਰਹੇ ਸਰ ਇਸ ਏਰੀਆ ਵਿੱਚ ਕੋ گیری ਸਾਡੀ ਕੋਸ਼ਿਸ਼ ਇਹ ਹੈ ਕਿ ਜੀਸੀਪਲ ਲਈ ਕੋਪੀਡੀ ਸੈਂਟਰ ਸਟਾਰਟ ਕਰੀਏ ਤੇ ਲੋਕਾਂ ਚ ਅਵੇਅਰનેસ ਆਵੇ ਵੀ ਉਸ ਤਰ੍ਹਾਂ ਦੇ ਅੱਗੇ ਕਿ ਜਿਵੇਂ ਕਿ ਆਪਾਂ ਨੂੰ ਰਿਕੁਆਇਰਮੈਂਟ ਆਏਗੀ ਉਸ ਤਰ੍ਹਾਂ ਦੇ ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਕਿ ਕੀ ਅਸੀਂ ਮੈਸਟ ਕਰ ਸਕਦੇ ਹਾਂ ਪ੍ਰੈਸ ਕਾਨਫਰੈਂਸ ਕੀਤੀ ਹੈ ਕੀ ਕਾਰਨ ਦੇਸ਼ ਦੇ ਜੀ ਪ੍ਰੈਸ ਕਾਨਫਰੈਂਸ ਕਰਨ ਦਾ ਸਾਡਾ ਜਿਹੜਾ ਮੋਟੋ ਹੈ ਉਹ ਇਹ ਹੈ ਕਿ ਲੋਕਾਂ ਨੂੰ ਇਹ ਮੈਸੇਜ ਦੇਣਾ ਹੈ ਕਿ ਫੋਰਟੈਸ ਹਸਪੀਟਲ ਹੁਣ ਤੁਹਾਡੇ ਤੇ ਤੁਹਾਡੇ ਘਰ ਦੇ ਨੇੜੇ ਇਹ ਕਨਸੈਪਟ ਹੈ ਸੋ ਤਾਂ ਕਿ ਪੇਸ਼ੈਂਟ ਜਿਹੜਾ ਹੈ ਉਹ ਫੋਟੇਸ ਹਸਪੀਟਲ 'ਚ ਕਨੈਕਸ਼ਨ ਆਪਣਾ ਸਟੈਬਲਿਸ਼ ਕਰ ਸਕਦਾ ਹੈ ਬਾਅਦ 'ਚ ਡਿਪੈਂਡ ਕਰਦਾ ਉਹਨੂੰ ਕਿਹੜੇ ਲੈਵਲ ਦੀ ਬਿਮਾਰੀ ਹੈ ਕਿਹੜੇ ਲੈਵਲ ਦੀ ਸੁਵਿਧਾਵਾ ਦੇ ਲੋਡ ਹੈ ਅਗਰ ਕੋਈ ਐਦਾਂ ਦੀ ਚੀਜ਼ ਹੈ ਜਿਹੜੀ ਰੂਟੀਨ ਹੈ ਜਿਹਦਾ ਇਲਾਜ ਆਪਾਂ ਓਪੀਡੀ 'ਚ ਕਰ ਸਕਦੇ ਆ ਉਹ ਫਿਰ ਪੇਸ਼ੈਂਟ ਨੂੰ ਖੰਨੇ ਤੋਂ ਲੁਧਿਆਣੇ ਜਾਂਦੀ ਲੋੜ ਨਹੀਂ ਲੁਧਿਆਣੇ ਸਿਰਫ ਤਾਂ ਜਾਣਾ ਪੈ ਸਕਦਾ ਹੈ ਜੇ ਉਹਨੂੰ ਕੋਈ ਵੱਡੀ ਸਰਜਰੀ ਦੀ ਲੋੜ ਪੈ ਜਾਂਦੀ ਹੈ ਦੂਜਾ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈ ਕਿ ਜਦੋਂ ਆਪਾਂ ਉਹਨਾਂ ਦੇ ਨੇੜੇ ਆ ਰਹੇ ਹਾਂ ਤੇ ਸਿਰਫ ਨੇੜੇ ਆਣ ਦੀ ਗੱਲ ਨਹੀਂ ਹੈ ਉਹੀ ਚੀਜ਼ ਜਿਹੜੇ ਮੈਂ ਫੋਟੇਸ ਹ ਤੇ ਲੋਕਾਂ ਦੇ ਮਾਈਂਡ 'ਚ ਇਹ ਰਹਿੰਦਾ ਹੈ ਕਿ ਜੀ ਮਹਿੰਗਾ ਹੋ ਸਕਦਾ ਹੈ ਫੋਟੋਜ ਤੇ ਮੈਂ ਇਹ ਜ਼ਰੂਰ ਤੁਹਾਨੂੰ ਅਸ਼ੂਰ ਕਰ ਸਕਦਾ ਕਿ ਇਹ ਜਿਹੜੀ ਚੀਜ਼ ਦੀ ਜਿਹੜਾ 800 ਰੁਪਏ ਹੈ ਤੇ ਲੁਧਿਆਣਾਪੋਂ ਸਿਰਫ 500 ਰੁਪਏ 'ਚ ਕਰ ਰਹੇ ਹੈ ਤੇ ਮੈਨੂੰ ਲੱਗਦਾ ਹੈ ਕਿ ਆਪਾਂ ਉਹਨੂੰ 50% ਤੱਕ ਡਿਸਕਾਊਂਟ ਖੰਨੇ OPD 'ਚ ਪ੍ਰੋਵਾਈਡ ਕਰ ਸਕਦੇ ਹਾਂ ਸੇ ਇਹਦੇ ਨਾਲ ਹੋਏਗਾ ਕਿ ਜਿਹੜਾ ਸਾਡਾ ਪਰਪਸ ਹੈ ਕੀ ਲੋਕਾਂ ਦੇ ਅੰਦਰ ਇਹ ਫੀਲਿੰਗ ਨਹੀਂ ਆਏਗੀ ਕਿ ਆਪਾਂ ਕੋਈ ਦੂਰ ਜਾਣਾ ਹੈ ਜਾਂ ਕਿਸੇ ਮਹਿੰਗੀ ਥਾਂ ਤੇ ਜਾਣਾ ਹੈ ਉਹਨਾਂ ਦਾ ਫੋਕਸ ਇਹ ਹੋਣਾ ਚਾਹੀਦਾ ਕਿ ਸਾਡਾ ਇਲਾਜ ਚੰਗੀ ਥਾਂ ਤੇ ਚੰਗੇ ਡਾਕਟਰਾਂ ਦੀ ਕੇਅਰ ਦੇ ਵਿੱਚ ਚੰਗੇ ਹਸਪੀਟਲ 'ਚ ਹੋ ਜਾਏ। ਇਸੇ ਮੋਟੋ ਦੇ ਨਾਲ ਆਪਾਂ ਸ਼ੁਰੂ ਕੀਤਾ ਹੈ। ਲਾਸਟ ਦੇ ਡਾਕਟਰ ਦੀ ਅਪਾਇੰਟਮੈਂਟ ਤਾਂ ਸਰ ਪੇਸ਼ੈਂਟ ਨੂੰ ਹੀ ਹੋਏਗੀ ਵੀ ਸਾਡੇ ਅੱਜ ਦੇ ਅਫੀਸ ਜਾਓ। ਨਹੀਂ ਅਗਰ ਲੋਡ ਹੈ ਤਾਂ ਅਗਰ ਲੋਡ ਹੈ ਕੋਈ ਐਦਾਂ ਦੀ ਚੀਜ਼ ਹੈ ਜਿਹੜੀ ਆਪਾਂ ਇੱਥੇ ਨਹੀਂ ਹੈਂਡਲ ਕਰ ਸਕਦੇ ਤਾਂ ਪੇਸ਼ੈਂਟ ਦੇ ਬੈਨੀਫਿਟ ਲਈ ਉੱਥੇ ਜਾਣਾ ਪਏਗਾ। ਉਹ ਮਸ਼ੀਨਰੀ ਸਾਰੀ ਜਿਹੜੀ ਹੈ ਉਹ ਅਵੇਲੇਬਲ ਹੈ। ਨੇ ਇੱਥੇ ਰੂਟੀਨ ਮਸ਼ੀਨਰੀ ਅਵੇਲੇਬਲ ਹੈ ਜਿਵੇਂ ਕੋਈ ਟੈਸਟ ਹੋਣਾ ਹੈ ਔਰ ਮੇਨ ਚੀਜ਼ ਜਿਹੜੀ ਹੈ ਕਿ ਪੇਸ਼ੈਂਟ ਨੂੰ ਆਪਾਂ ਸਲਾਹ ਦੇ ਕਰਕੇ ਉਹਨੂੰ ਗਾਈਡ ਕਰ ਸਕਾਂ ਕਿ ਤੁਹਾਨੂੰ ਕੀ ਬਿਮਾਰੀ ਹੈ ਉਹਦੇ ਵਾਸਤੇ ਕੀ ਹੱਲ ਹੈ ਉਹਦੇ ਬਾਅਦ ਫਿਰ ਪੇਸ਼ੈਂਟ ਦੀ ਮਰਜ਼ੀ ਹੈ ਪੇਸ਼ੈਂਟ ਅਗਰ ਇਹ ਸੋਚਦਾ ਹੈ ਕਿ ਮੈਂ ਖੰਨੇ ਨਹੀਂ ਰੋਗਿਆਨੇ ਨਹੀਂ ਜਾ ਸਕਦਾ ਤਾਂ ਉਹਦੀ ਚੁਆਇਸ ਹੈ ਪਰ ਸਾਡਾ ਪਰਪਸ ਇਹ ਹੈ ਕਿ ਉਹਦੇ ਪੇਸ਼ੈਂਟ ਦੇ ਨਾਲ ਇੱਕ ਕਨੈਕਸ਼ਨ ਸਾਡਾ ਜਿਵੇਂ ਤੁਸੀਂ ਆਪ ਦੇਖਦੇ ਹੋ ਬੜੇ سارے ਲੋਕੀ ਫੋਟੋਸ ਤੱਕ ਪਹੁੰਚ ਹੀ ਨਹੀਂ ਪਾਉਂਦੇ ਆਵੇਂ ਜਿੰਨਾ ਵੀ ਉਹਨਾਂ ਦੇ ਅੰਦਰ ਰਿਕਸ਼ਾ ਹੋਏ ਕਿ ਡਾਕਟਰ ਵਧੀਆ ਹੈ ਸੈਟਅਪ ਵਧੀਆ ਹੈ ਫਿਰ ਵੀ ਨਹੀਂ ਪਹੁੰਚ ਸਕਦੇ ਸਰ ਇੰਨੇ ਜਿਹੜੇ ਬਿਮਾਰੀਆਂ ਵਧ ਰਹੀਆਂ ਨੇ ਵੱਡਾ ਕਾਰਨ ਕੀ ਹੈ ਜਿਹੜਾ ਪਿੱਛੇ ਕੀ ਹੈ ਦਾ ਛੁੱਪੜ ਕੀ ਹੈ ਦੇਖੋ ਜੀ ਇਹਦੇ ਵਿੱਚ ਤੇ ਬਹੁਤ ਸਾਰੇ ਕਾਰਨ ਹਨ ਜਿਹੜਾ ਮੈਨੂੰ ਲੱਗਦਾ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਕਾਰਨ ਹੈ ਉਹ ਸਾਡਾ ਲਾਈਫ ਸਟਾਈਲ ਹੈ ਇੰਨੇ ਸਾਲਾਂ ਚ ਅਗਰ ਮੈਂ ਪਿਛਲੇ 30 40 ਸਾਲਾਂ ਚ ਦੇਖਾਂ ਤੇ ਲਾਈਫ ਸਟਾਈਲ ਸਾਡਾ ਬਹੁਤ ਚੇਂਜ ਹੋਇਆ ਹੈ ਸਾਡਾ ਖਾਣ ਪੀਣ ਚੇਂਜ ਹੋ ਗਿਆ ਹੈ ਸਾਡੇ ਕੰਮ ਕਰਨ ਦੇ ਤਰੀਕੇ ਚੇਂਜ ਹੋ ਗਏ ਹਨ ਇਹ ਇਹ ਸਾਰੀ ਚੀਜ਼ਾਂ ਹੈ ਜਿਹਦੇ ਕਰਕੇ ਲਾਈਫ ਸਟਾਈਲ ਰਿਲੇਟਿਡ ਬਿਮਾਰੀਆਂ ਜਿਵੇਂ ਸ਼ੂਗਰ ਦੀ ਬਿਮਾਰੀਆਂ ਸਾਡੇ ਕੋਲ ਐਕਸਪਰਟ ਡਾਕਟਰ ਸਾਹਿਬ ਨੇ ਇਹ ਉਹ ਤੁਹਾਨੂੰ ਬਿਹਤਰ ਗਾਈਡ ਕਰ ਸਕਦੇ ਆ ਕਿ ਖਾਣ ਪੀਣ ਅਗਰ ਸਾਡਾ ਚੰਗਾ ਨਹੀਂ ਹੁੰਦਾ ਤੇ ਜਿਵੇਂ ਆਪਾਂ ਗੱਲ ਕੀਤੀ ਹੈ ਕੈਂਸਰਾਂ ਦੀ ਬਿਮਾਰੀਆਂ ਪਥਰੀ ਦੀ ਬਿਮਾਰੀਆਂ ਇਹ ਸਾਰੀ ਬਿਮਾਰੀਆਂ ਦੀ ਜੜ ਜਿਹੜੀ ਹੈ ਉਹ ਸਾਡੀ ਲਾਈਫ ਸਟਾਈਲ ਤੇ ਸਾਡੇ ਖਾਣ ਪੀਣ ਦੇ ਵਿੱਚ ਸਰ ਪੇਸ਼ੈਂਟ ਤੋਂ ਆਪਸੇ ਹੁਣੋ ਆ ਰਿਹਾ ਵੀ ਪੇਸ਼ੈਂਟ ਇੱਕ ਕਲੇਮ ਕਰ ਰਿਹਾ ਵੀ ਡਾਕਟਰ ਐਕਸਪੈਰੀਮੈਂਟ ਕਰਦੇ ਐਕਸਪੈਰੀਮੈਂਟ ਟੈਬਲੇਟ ਦੇ ਜਾਂਦੇ ਨੇ ਐਕਸਪੈਰੀਮੈਂਟ ਕਰੀ ਜਾਂਦੇ ਨੇ ਟੈਬਲੇਟ ਦੇ ਜਾਂ ਵੇ ਇਹ ਹੋ ਸਕਦਾ ਹੈ ਪੇਸ਼ੈਂਟ ਦੀ ਸੋਚ ਹੋਵੇ ਬਟ ਮੈਨੂੰ ਪੱਕਾ ਪਤਾ ਹੈ ਕੋਈ ਡਾਕਟਰ ਐਕਸਪੈਰੀਮੈਂਟ ਨਹੀਂ ਕਰਦਾ ਉਹਦੀ ਜਿੰਨੀ ਸਮਝ ਹੁੰਦੀ ਹੈ ਜਿਹੜਾ ਉਹਨੂੰ ਪੇਸ਼ੈਂਟ ਵਾਸਤੇ ਠੀਕ ਲੱਗਦਾ ਹੈ ਇਹ ਬਿਮਾਰੀਆਂ ਦਾ ਨੇਚਰ ਹੀ ਐਦਾਂ ਦਾ ਹੁੰਦਾ ਹੈ ਕਿ ਉਹ ਇੱਕ ਵਾਰੀ ਵਿੱਚ ਠੀਕ ਨਹੀਂ ਹੁੰਦੀ ਐ ਦੋ ਵਾਰੀ ਦਵਾਈਆਂ ਚੇਂਜ ਕਰਕੇ ਹੀ ਠੀਕ ਹੋਏਗੀ ਤੇ ਜਦੋਂ ਆਪਾਂ ਦਵਾਈਆਂ ਚੇਂਜ ਕਰਦੇ ਆ ਪੇਸ਼ੈਂਟ ਨੂੰ ਇਹ ਇਹ ਤੇ ਕੋ ਪੇਸ਼ੈਂਟ کہہ ਸਕਦਾ ਜਿਹਨੂੰ ਇਹ ਐਕਸਪੈਕਟੇਸ਼ਨ ਹੋਏ ਕਿ ਮੈਂ ਇੱਕ ਵਾਰੀ ਜਾਵਾਂਾ ਤੇ ਡਾਕਟਰ ਇੱਕਦਮ ਹੀ ਠੀਕ ਕਰ ਦੇਵੇ ਮੈਨੂੰ ਤੇ ਇਹ ਕੁਝ ਸਿਚੁਏਸ਼ਨਸ ਹੁੰਦੀਆਂ ਜਿੱਦੇ ਚ ਹੋ ਸਕਦਾ ਬਟ ਮੈਜੋਰਿਟੀ ਬਿਮਾਰੀਆਂ ਚ ਟਾਈਮ ਲੱਗਦਾ ਜਦੋਂ ਇੱਕ ਨਾ ਅਲਰਜੀ ਬਹੁਤ ਜ਼ਿਆਦਾ ਅੱਜਕੱਲ੍ਹ ਚੱਲ ਰਹੀ ਹੈ ਜਿਵੇਂ ਕਿਸੇ ਨੂੰ ਛਿੱਕਾਂ ਥੋੜੀ ਜਿਹੀ ਕੋਈ ਧੂੜ ਉੱਠੀ ਹੋਈ ਛਿੱਕਾਂ ਚੱਲ ਗਿਆ ਲੋਕੀ ਕਹਿੰਦੇ ਵੀ ਹੱਡੀ ਵਧ ਗਈ ਨੱਕ ਦੀ ਇਹ ਕੋਈ ਐਸਾ ਕੀ ਹੈ ਦਾ ਕਾਰਨ ਮਾ ਦੇ ਦੇਖੋ ਇਹ ਜਿਹੜਾ ਤੁਸੀਂ ਗੱਲ ਕੀਤੀ ਹੈ ਇਹਦੇ ਸਪੈਸ਼ਲਿਸਟ ਡਾਕਟਰ ਹੈਗੇ ਉਹ ਵੀ ਹੁਣ ਖੰਨਿਆ ਅਵੇਲੇਬਲ ਹੋਣਗੇ ਡਾਕਟਰ ਸਾਹਿਲ ਤੇ ਐਦਾਂ ਹੁੰਦਾ ਹੈ ਕਿ ਨੱਕ ਦੀ ਹੱਡੀ ਦੇ ਵਧਨ ਕਰਕੇ ਜਿਹੜੇ ਅੰਦਰ ਦੇ ਪਾਣੀ ਜਿਹੜਾ ਨਿਕਲਣਾ ਹੁੰਦਾ ਹੈ ਕਈ ਵਾਰੀ ਉਹ ਸਿਕੁਲੇਸ਼ਨ ਦੇ ਅੰਦਰ ਬਲੌਕ ਹੋ ਜਾਂਦੀ ਉਹ ਬਾਹਰ ਨਿਕਲ ਨਹੀਂ ਪੰਦੀ ਤੇ ਜਿਹੜੀ ਚੀਜ਼ ਨੂੰ ਬਾਹਰ ਨਿਕਲਣਾ ਚਾਹੀਦਾ ਅਗਰ ਉਹਨੂੰ ਰਾਹ ਨਹੀਂ ਮਿਲ ਰਹੀ ਉਹ ਨੱਕ ਦੇ ਵਿੱਚ ਹੀ ਜਾਂ ਨੱਕ ਦੀ ਹੱਡੀ ਦੇ ਵਿੱਚ ਇਕੱਠੀ ਹੋ ਜਾਏ ਤੇ ਉਹਦੇ 'ਚ ਇਨਫੈਕਸ਼ਨ ਹੋ ਕਰਕੇ ਅਲਰਜੀ ਹੋ ਕਰਕੇ ਛੀਕਾਂ ਦੀ ਪ੍ਰੋਬਲਮ ਜਾਂ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ ਬਟ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੀ ਤੁਸੀਂ ਪ੍ਰੋਬਲਮ ਰੇਜ਼ ਕੀਤੀ ਹੈ ਬੜੀ ਕਾਮਨ ਹੈ ਤੇ ਇਹਦੇ ਵੀ ਐਕਸਪਰਟ ਸਾਡੇ ਕੋਲ ਹੁਣ ਅਵੇਲੇਬਲ ਹੈ ਖੰਨੇ ਦੇ ਵਿੱਚ ਸਮਾਉਣ ਦਾ ਕੀ ਹੈ ਜੀ ਬਠਣਾ ਕਿਉਂਕਿ ਅਕਸਰ ਜਿਹੜੀ ਜਿਹਦਾ ਉਹਨਾਂ ਦਾ ਸਮਾਂ ਹੈ ਉਹ ਬੁੱਧਵਾਰ ਨੂੰ ਸਵੇਰੇ 10 ਤੋਂ 12 ਦੇ ਵਿੱਚ ਇੱਥੇ ਆਵੇਗਾ ਸੈਕਿੰਡ ਫੋਟੋ ਫਿਟਨੈਸ ਦੇ ਸਿਰ ਹਾਂ ਠੀਕ ਠੀਕ ਹੈ ਠੀਕ